ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੋ ਜੋ ਸਾਨੂੰ ਦੇਖ ਰਹੇ ਨੇ, ਆਪਣੇ ਚੈਨਲ ਨਾਲ ਬਣੇ ਹੋਏ ਨੇ, I hope ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਨਾਨਕਿਆਣਾ ਸਾਹਿਬ ਦੇ, ਹਨਾ। ਆਪਾਂ ਜਿਹੜੇ ਰੋਡ ਤੇ ਜਾ ਰਹੇ ਹਾਂ, ਇਹ ਰੋਡ ਧੂਰੀ ਤੋਂ Sangrur ਵੱਲ ਨੂੰ ਜਾਂਦਾ, Sangrur ਰੋਡ ਇਹਨੂੰ ਕਹਿੰਦੇ ਨੇਗੇ। ਵੱਡਾ ਰੋਡ ਆ ਤੇ ਇੱਥੇ ਕਈ ਪੈਲਸ ਵੀ ਨੇ, ਜਿਵੇਂ ਸੈਫਰਨ ਹੋ ਗਿਆ ਜਾਂ ਸਪਰੈਂਗਲ ਹੋ ਗਿਆ। ਇੱਥੋਂ ਆਪਾਂ ਜਾਂਦੇ ਹੋਏ ਵੀਰੇ ਸਿੱਧਾ ਜਾਵਾਂਗੇ ਆਪਾਂ Sangrur. Sangrur ਦੇ ਵਿੱਚੋਂ ਹੁੰਦੇ ਹੋਏ ਆਪਾਂ ਸਬਜ਼ੀ ਮੰਡੀ ਦੇ ਵਿੱਚੋਂ ਹੁੰਦੇ ਹੋਏ, ਕਿਉਂਕਿ ਆਪਾਂ ਬਾਜ਼ਾਰ 'ਚ ਜਾਵਾਂਗੇ, ਬਾਜ਼ਾਰ 'ਚ ਥੋੜ੍ਹਾ ਕੰਮ ਆ, ਉੱਥੋਂ ਜਾਂਦੇ ਹੋਏ ਆਪਾਂ ਨਾਨਕਿਆਣਾ ਸਾਹਿਬ ਵੱਲ ਨੂੰ ਜਾਵਾਂਗੇ। ਅਤੇ ਇੱਥੇ ਆਪਾਂ ਐਂਟਰ ਕਰਦੇ ਹਾਂ ਵੀਰੇ Sangrur 'ਚ। Sangrur ਦਾ ਪੁਲ ਉਤਰਦਾ ਨਾ, ਇੱਥੋਂ ਤੁਸੀਂ ਬਾਹਰੋਂ ਬਾਹਰ ਜਾਣਾ ਤਾਂ ਸੱਜੇ ਮੁੜ ਸਕਦੇ ਹੋਗੇ, ਹੈ ਨਾ, ਪਰ ਜੇ ਬਾਜ਼ਾਰ ਵਿੱਚੋਂ ਦੀ ਜਾਣਾ ਤਾਂ ਤੁਹਾਨੂੰ ਸਿੱਧਾ ਹੋ ਕੇ ਜਾਣਾ ਪਊਗਾ ਬੱਸ ਸਟੈਂਡ ਵੱਲ ਦੀ। ਉੱਥੋਂ ਬਾਜ਼ਾਰ ਵਿੱਚੋਂ ਦੀ ਵਗ ਜਾਓ ਜਾਂ ਸਬਜ਼ੀ ਮੰਡੀ ਵਿੱਚੋਂ ਦੀ ਵਗ ਜਿਓ, ਕਿਸੇ ਨੂੰ ਵੀ ਪੁੱਛ ਸਕਦੇ ਹੋ ਵੀਰੇ ਨਾਨਕਿਆਣਾ ਚੌਂਕ। ਇੱਥੋਂ ਸਿੱਧਾ ਆਪਾਂ ਚੱਲਦੇ ਹਾਂ ਹੁਣ ਬਾਜ਼ਾਰ ਨੂੰ।
ਬਾਈ ਜੀ ਹੁਣੀ ਲੰਗਰ ਕਹਿੰਦੇ ਪੂਰੀਆਂ ਖਾਣੇ ਨੇ, ਹੁਣ ਪੂਰੀਆਂ ਖਾਣ ਗਏ ਨੇ ਬਾਈ, ਪੂਰੀਆਂ ਲੈਣ ਗਏ ਨੇ, ਲੈ ਕੇ ਆਉਣਗੇ। ਆ ਆ ਗਏ ਬਾਈ ਜੀ, ਆ ਆ ਗਏ ਬਾਈ ਜੀ, ਉਹ ਆ ਗਏ ਬਾਈ ਜੀ। ਕਿੰਨੇ ਕਿੰਨੇ ਲਏ ਫਿਰ?
ਆ ਤਿੰਨ ਤਿੰਨ ਦਿੱਤੀਆਂ ਨੇ, ਮੰਗੀਆਂ ਤਾਂ ਵੱਧ ਦੀ ਮੈਂ।
ਵੱਧ ਮੰਗੀਆਂ ਦੀ।
ਕਹਿੰਦੇ ਪਹਿਲਾਂ ਸਾਡਾ ਆਪਣਾ ਵੱਡਾ ਸਟੈਂਡ ਲਾਉਣਾ ਪਊਗਾ, ਟੇਬਲ ਤਿਆਰ ਕਰੋ।
ਓ ਨੋ।
ਲੈ ਵੀ ਪੂਰੀਆਂ ਵਗੈਰਾ ਖਾ ਕੇ ਆਪਾਂ ਕ੍ਰੋਸ ਕੀਤਾ ਵੀਰੇ ਸਿਵਲ ਹਸਪੀਟਲ। ਇੱਥੋਂ ਆਪਾਂ ਹਨਾ ਵੀ ਸੱਜੇ ਮੁੜਾਂਗੇ, ਮਤਲਬ ਜੇ ਬਾਜ਼ਾਰ 'ਚ ਜਾਣਾ ਤਾਂ ਸੱਜੇ ਮੁੜਨਾ ਪਊਗਾ, ਨਹੀਂ ਤਾਂ ਬਾਹਰੋਂ ਬਾਹਰ ਵੀ ਰਸਤਾ ਜਾਂਦਾ। ਉੱਥੋਂ ਤੁਸੀਂ ਕਿਸੇ ਨੂੰ ਵੀ ਨਾਨਕਿਆਣਾ ਚੌਂਕ ਪੁੱਛ ਸਕਦੇ ਹੋਗੇ। ਜਿਹੜੇ ਮੇਰੇ ਵੀਰ Sangrur ਤੋਂ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਪਰ ਜਿਹੜੇ ਮੇਰੇ ਵੀਰ ਬਾਹਰੋਂ ਆਉਣਗੇ ਦਰਸ਼ਨ ਕਰਨ, ਤੁਸੀਂ ਆਪਣਾ ਨਾਨਕਿਆਣਾ ਚੌਂਕ ਜਾਂ ਤਾਂ ਮੈਪ 'ਤੇ ਭਰ ਸਕਦੇ ਹੋ ਜਾਂ ਫਿਰ ਪੁੱਛ ਕੇ ਪਹੁੰਚ ਸਕਦੇ ਹੋ, ਕਿਉਂਕਿ ਇੱਥੇ ਫੇਮਸ ਆ ਵੀਰੇ ਨਾਨਕਿਆਣਾ ਚੌਂਕ ਗੁਰੂ ਘਰ ਕਰਕੇ।
ਲਓ ਜੀ, ਹੁਣ ਆਪਾਂ ਪਹੁੰਚੇ ਬਾਈ ਉਰੇ ਕੁਲਚਾ ਖਾਣ ਵਾਸਤੇ। ਬਾਈ ਜੀ ਕਹਿੰਦੇ ਬਹੁਤ ਵਧੀਆ ਕੁਲਚਾ ਬਣਾਉਂਦਾ ਹੈਗਾ। ਹਾਂ ਬਾਈ, ਲੈ ਕੇ ਆਇਆ ਆਪਾਂ ਨੂੰ ਵੀਰਾ। ਕਿਹੜਾ ਸਕੂਲ ਆ ਗਿਆ ਇਹ? ਇਹ ਆ ਗਿਆ Adarsh model senior secondary school.
ਲੈ ਵੀ ਸਬਜ਼ੀ ਮੰਡੀ ਕ੍ਰੋਸ ਕਰਕੇ ਆਪਾਂ ਪਾ ਲਿਆ ਸਿੱਧਾ ਨਾਨਕਿਆਣਾ ਗੁਰੂ ਘਰ ਨੂੰ ਤੇ ਸਿੱਧਾ ਚੌਂਕ ਵੱਲ ਨੂੰ ਚੱਲਦੇ ਹਾਂ ਆਪਾਂ, ਹਨਾ। ਉੱਥੋਂ ਫਿਰ ਆਪਾਂ ਗੁਰੂ ਘਰ ਦੇ ਕਰਾਂਗੇ ਖੁੱਲ੍ਹ ਕੇ ਦਰਸ਼ਨ ਵੀਰੇ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਗੁਰੂ ਘਰ ਤੇ ਇਤਿਹਾਸ ਵੀ ਦੱਸਾਂਗੇ ਵੀਰੇ ਤੁਹਾਨੂੰ ਜਿੰਨਾ ਕੁ ਸਾਨੂੰ ਪਤਾ, ਹਨਾ। ਆ ਗਏ ਆਪਾਂ, ਪਹੁੰਚ ਗਏ ਗੁਰੂ ਘਰ ਸਾਹਿਬ ਤੇ ਅੰਦਰੋਂ ਵੀ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ।
ਅਤੇ ਇੱਥੇ ਨਾਲ ਹੀ ਵੀਰੇ ਗੁਰੂ ਘਰ ਦੇ ਅੰਦਰ ਐਂਟਰ ਕਰਦੇ ਹੋਏ ਨਾ ਇੱਧਰ ਹੀ ਜੋੜਾ ਘਰ ਬਣਿਆ ਹੋਇਆ, ਅਤੇ ਇੱਥੋਂ ਤੁਸੀਂ ਆਪਣੇ ਜੋੜਾ ਜੋੜਾ ਸਾਹਿਬ ਰੱਖ ਕੇ ਫਿਰ ਆਪਾਂ ਚੱਲਦੇ ਹਾਂ ਅੰਦਰ। ਅਤੇ ਵੀਰੇ ਜਿਹੜਾ ਇੱਥੇ ਦਾ ਇਤਿਹਾਸ ਆ ਨਾ ਜੋ ਦੱਸਿਆ ਜਾਂਦਾ, ਇੱਥੇ ਕਹਿੰਦੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਨਾ ਪੰਦਰਾਂ ਦਿਨ ਰਹੇ ਸੀ ਅਤੇ ਪੰਦਰਾਂ ਦਿਨ ਉਹਨਾਂ ਨੇ ਇੱਥੇ ਇਸ਼ਨਾਨ ਕੀਤਾ। ਇੱਕ ਕਹਾਵਤ ਨਾ ਵੀਰੇ ਤੁਸੀਂ ਜ਼ਰੂਰ ਸੁਣੀ ਹੋਊਗੀ, ਕਹਾਵਤ ਆ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਅਤੇ ਇਹ ਕਹਾਵਤ ਵੀਰੇ ਉਰੇ ਬਾਰੇ ਓ ਕਹੀ ਗਈ ਆ ਹੈ ਨਾ। ਅਤੇ ਕਹਿੰਦੇ ਨੇ ਇੱਥੇ ਨਾ ਗੁਰੂ ਨਾਨਕ ਦੇਵ ਜੀ ਰਹਿੰਦੇ ਸੀ ਤਾਂ ਉਹ ਪੰਦਰਾਂ ਦਿਨ ਇਸ਼ਨਾਨ ਕਰਦੇ ਸੀ ਹੈ ਨਾ, ਅਤੇ ਭਾਈ ਮਰਦਾਨਾ ਜੀ ਵੀ ਰਹਿੰਦੇ ਸੀਗੇ ਨਾਲ। ਇੱਥੇ ਵੀਰੇ ਲਿਖਿਆ ਵੀ ਹੋਇਆ, ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦਾ ਹੈ ਨਾ। ਅਤੇ ਕਹਿੰਦੇ ਨੇ ਵੀਰੇ ਇੱਥੇ ਪੂਰਨਮਾਸੀ ਭਰੀ ਜਾਂਦੀ ਹੈ ਨਾ ਗੁਰੂ ਨਾਨਕ ਦੇਵ ਜੀ ਦੀ ਯਾਦ 'ਚ। ਅਤੇ ਇੱਥੇ ਪਹਿਲਾਂ ਤਾਂ ਦੇਖੋ ਸਾਈਡ 'ਤੇ ਇੱਥੇ ਲਿਖਿਆ ਵੀ ਹੋਇਆ, ਤੁਹਾਨੂੰ ਮੈਂ ਦਿਖਾ ਦਿੰਦਾ, ਆ ਜਾਓ। ਇੱਥੇ ਜੋ ਵੀ ਲਿਖਿਆ ਹੋਇਆ ਵੀਰੇ ਉਹ ਮੈਂ ਤੁਹਾਨੂੰ ਦੱਸ ਦੂੰਗਾ, ਕੋਈ ਗੱਲ ਨਹੀਂ, ਤੁਸੀਂ ਸੁਣ ਲਿਓ ਦੁਬਾਰਾ। ਅਤੇ ਦੇਖੋ ਇੱਥੇ ਲਿਖਿਆ ਵੀ ਹੋਇਆ ਵੀਰੇ, ਇੱਥੇ ਲਿਖਿਆ ਹੋਇਆ ਵੀ ਗੁਰੂ ਨਾਨਕ ਦੇਵ ਜੀ ਰਹਿੰਦੇ ਸੀ ਹੈ ਨਾ, ਤਾਂ ਉਹਨਾਂ ਉਹ ਇਸ਼ਨਾਨ ਜ਼ਰੂਰ ਕਰਦੇ ਸੀਗੇ। ਅਤੇ ਜਦੋਂ ਫਿਰ ਉਦੋਂ ਮਤਲਬ ਕੱਚੀ ਛੱਪੜੀ ਸੀ ਹੈ ਨਾ ਵੀਰੇ ਉਦੋਂ ਜਦੋਂ ਗੁਰੂ ਨਾਨਕ ਦੇਵ ਜੀ ਰਹਿੰਦੇ ਸੀ ਹੈ ਨਾ ਉਰੇ। ਤਾਂ ਬਾਅਦ 'ਚ ਵੀਰੇ Guru hargobind sahib ji ਆਏ ਅਤੇ ਉਹਨਾਂ ਨੇ ਇੱਥੇ ਦੱਸਿਆ ਵੀਰੇ ਵੀ ਇੱਥੇ ਜੋ ਗੁਰੂ ਨਾਨਕ ਦੇਵ ਜੀ ਰਹਿ ਕੇ ਗਏ ਨੇ ਹੈ ਨਾ, ਉਹ ਉਰੇ ਇਸ਼ਨਾਨ ਕਰਿਆ ਕਰਦੇ ਸੀ ਤਾਂ ਜਲ ਪਵਿੱਤਰ ਆ। ਅਤੇ ਜੋ ਵੀ ਇੱਥੇ ਆਪਣੇ ਸ਼ਰਧਾ ਨਾਲ ਆਉਂਦਾ ਹੈ ਨਾ ਵੀਰੇ, ਦਿਲੋਂ ਆਉਂਦਾ ਅਤੇ ਨਾਮ ਜਪ ਕਰਦਾ, ਜੋ ਕਿ ਦਿਲੋਂ ਸ਼ਰਧਾ ਉਹਦੀ, ਤਾਂ ਉਹਦੀ ਇੱਛਾ ਜ਼ਰੂਰ ਪੂਰੀ ਹੁੰਦੀ ਆ ਵੀਰੇ।
ਉਧਰੋਂ ਕਿੰਨਾ ਘੈਂਟ ਦੇਖੀ।
ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਇੱਥੇ ਜੋ ਵੀ ਤੁਸੀਂ ਇੱਛਾ ਰੱਖਦੇ ਹੋ, ਆਓ ਹੈ ਨਾ, ਦਰਸ਼ਨ ਜ਼ਰੂਰ ਕਰੋ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਵੀਰੇ।
ਪ੍ਰਵਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਇਸ ਦੇਸ਼ ਵਿੱਚ ਬਹੁਤ।
ਅੰਦਰੋਂ ਦਰਸ਼ਨ ਕਰਨ ਤੋਂ ਬਾਅਦ ਨਾ ਜਦੋਂ ਵੀਰੇ ਆਪਾਂ ਬਾਹਰ ਆਉਂਦੇ ਹਾਂ ਨਾ, ਤਾਂ ਇੱਕ ਹੋਰ ਇਤਿਹਾਸ ਆ ਵੀਰੇ ਇੱਥੇ ਦਾ ਨਾ, ਜੋ ਕਿ ਤੁਹਾਨੂੰ ਆਇਓ ਦਰਸ਼ਨ ਕਰਾਉਣੇ ਆਪਾਂ। ਇੱਧਰ ਨੂੰ ਚੱਲਦੇ ਹਾਂ ਉੱਪਰ ਵੱਲ ਨੂੰ। ਇੱਥੇ ਵੀਰੇ ਇਤਿਹਾਸ ਇਹ ਹੈ, ਜਦੋਂ Guru hargobind sahib ji ਉਰੇ ਆਏ ਨਾ ਵੀਰੇ, ਤਾਂ ਉਹਨਾਂ ਨੇ ਨਾ ਵੀਰੇ ਇੱਥੇ ਘੋੜਾ ਬੰਨ੍ਹਿਆ ਸੀਗਾ। ਉਹ ਘੋੜਾ ਜਿਹੜੀ ਕਰੀਰ ਨਾਲ ਬੰਨ੍ਹਿਆ ਸੀਗਾ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਆਪਾਂ ਇੱਧਰ ਉੱਪਰ ਚੱਲਾਂਗੇ। ਅਤੇ ਇੱਥੇ ਵੀਰੇ ਕਿਹਾ ਜਾਂਦਾ ਜਦੋਂ ਗੁਰੂ ਘਰ ਦੀ ਉਸਾਰੀ ਹੋਣ ਲੱਗੀ ਨਾ, ਜਦੋਂ ਬਣਾਉਣ ਲੱਗੇ ਨਾ, ਇੱਥੇ ਕਿਸੇ ਨੇ ਇੱਥੇ ਛੱਤਾ ਮਤਲਬ ਕਮਰਾ ਪਾਤਾ ਇਹ ਵੀ ਕਰੀਰ ਦੇ ਉੱਪਰ, ਪਰ ਜਦੋਂ ਕਿਰਪਾ ਹੋਈ ਤਾਂ ਇਹ ਕਰੀਰ ਨਾ ਵੀਰੇ ਆਪਣੇ ਆਪ ਹਰੀ ਹੋ ਗਈ, ਜੋ ਇੱਥੇ ਦੱਸਿਆ ਜਾਂਦਾ। ਇੱਥੇ Guru hargobind sahib ji ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜਦੋਂ ਉਰੇ ਆਏ ਸੀਗੇ, ਅਤੇ ਉਹਨਾਂ ਨੇ ਦੱਸਿਆ ਸੀ ਨਾ ਗੁਰੂ ਨਾਨਕ ਦੇਵ ਜੀ ਇੱਥੇ ਰਹਿ ਕੇ ਗਏ ਨੇ।
ਅਤੇ ਉਹਨਾਂ ਨੇ ਫਿਰ ਜਦੋਂ ਇੱਥੇ ਘੋੜਾ ਬੰਨ੍ਹਿਆ ਤਾਂ ਉਹ ਵੀ ਥੋੜ੍ਹਾ ਟਾਈਮ ਰੁਕੇ ਵੀਰੇ ਇੱਥੇ। ਅਤੇ ਸਮਾਂ ਨਿਕਲਣ ਤੋਂ ਬਾਅਦ ਇੱਥੇ ਗੁਰੂ ਘਰ ਬਣਨਾ ਜਦੋਂ ਸ਼ੁਰੂ ਹੋਇਆ ਤਾਂ ਉਰੇ ਕਮਰਾ ਪਾਤਾ ਕਿਸੇ ਨੇ, ਹੈ ਨਾ ਵੀਰੇ। ਪਰ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ ਕਰੀਰ ਕਹਿੰਦੇ ਆਪਣੇ ਆਪ ਹਰੀ ਹੋ ਗਈ ਅਤੇ ਛੱਤਾਂ ਪਾੜ ਕੇ ਉੱਪਰ ਨੂੰ ਨਿਕਲੇ, ਹੈ ਨਾ ਵੀਰੇ। ਇੱਥੇ ਇਹ ਲਿਖਿਆ ਵੀ ਹੋਇਆ ਹੈਗਾ। ਉਹ ਕਮਰਾ ਵੀਰੇ ਇੱਕ ਅਣਜਾਣ ਵਿਅਕਤੀ ਨੇ ਪਾਇਆ ਸੀ। ਆ ਦੇਖੋ ਉੱਥੇ ਲਿਖਿਆ ਵੀ ਹੋਇਆ, ਮੈਂ ਤੁਹਾਨੂੰ ਦਿਖਾਉਂਦਾ ਸਾਰਾ, ਪੜ੍ਹਿਓ ਤੁਸੀਂ ਯਾਰ ਰੋਕ ਕੇ, ਹੈ ਨਾ, ਸਾਰੀ ਚੀਜ਼ ਪੜ੍ਹਿਓ ਵੀਰੇ, ਹੈ ਨਾ। ਸੋਲਾਂ ਸੌ ਸੋਲਾਂ ਈਸਵੀ 'ਚ ਗੁਰੂ ਸਾਹਿਬ ਆਏ, ਹੈ ਨਾ, ਅਤੇ ਉਹਨਾਂ ਨੇ ਇੱਥੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇੱਥੇ ਲਿਖਿਆ ਹੋਇਆ, ਤੁਸੀਂ ਪੜ੍ਹ ਲਓ ਇੱਕ ਵਾਰੀ। ਗੁਰੂ ਘਰ ਦੇ ਜੋ ਵੀਰੇ ਹੈ ਨਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ ਗੁਰੂ ਘਰ, ਅੰਦਰੋਂ ਵੀ ਅਤੇ ਬਾਹਰੋਂ ਵੀ। ਸਰੋਵਰ ਦੀ ਅੱਡ ਹੀ ਉਰੇ ਝਲਕ ਪੈਂਦੀ ਜੇ ਤੁਸੀਂ ਦੇਖੋ ਨਾ ਆ ਕੇ, ਆਇਓ ਜ਼ਰੂਰ ਵੀਰੇ। ਜੋ ਵੀ ਆਪਣਾ ਦੇਖ ਰਹੇ ਹੋ ਨਾ ਬਲੌਗ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਓ। Sangrur ਸ਼ਹਿਰ ਕਿਤੇ ਕਿਸੇ ਨੂੰ ਵੀ ਆ ਕੇ ਪੁੱਛ ਲਿਓ ਵੀ ਨਾਨਕਿਆਣਾ ਸਾਹਿਬ ਜਾਣਾ, ਗੁਰੂ ਘਰ ਅਕੋਈ ਸਾਹਿਬ ਪਿੰਡ ਦੇ ਕੋਲ, ਹਨਾ ਵੀਰੇ। ਜਾਂਦੇ ਹੋਏ ਨਾ ਵੀਰੇ ਇੱਕ ਚੀਜ਼ ਆ ਜ਼ਰੂਰ ਦੇਖਿਓ ਨਾ, ਇੱਥੇ ਗੁਰੂ ਘਰ ਪ੍ਰਬੰਧਕ ਕਮੇਟੀ ਨੇ ਜੋ ਵੀ ਹੈ ਨਾ ਉਪਰਾਲਾ ਕੀਤਾ, ਬਹੁਤ ਸੋਹਣਾ ਉਪਰਾਲਾ ਕੀਤਾ, ਜੋ ਕਿ ਹਰ ਗੁਰੂ ਘਰ 'ਚ ਹੋਣਾ ਜ਼ਰੂਰੀ ਆ। ਇੱਥੇ ਨਾ ਵੀਰੇ ਊੜਾ ਆੜਾ ਲਿਖਿਆ ਹੋਇਆ, ਅਤੇ ਊੜਾ ਆੜਾ ਮਤਲਬ ਤੁਸੀਂ ਆਪਣਾ ਲਿਖੋ ਸਾਰਾ, ਹੈ ਨਾ, ਪੂਰਾ ਕਰਕੇ ਜ਼ਰੂਰ ਜਾਓ, ਅਤੇ ਉਹ ਚੀਜ਼ ਲਿਖੀ ਹੋਈ ਸੀ। ਅਤੇ ਇੱਧਰ ਨਾਲ ਹੀ ਵੀਰੇ ਦਰਬਾਰ ਸਾਹਿਬ ਦੇ ਲੰਗਰ ਹਾਲ ਬਣਿਆ ਹੋਇਆ ਹੈਗਾ, ਜਿੱਥੇ ਸਾਰਾ ਸਮਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰ ਚੱਲਦਾ ਰਹਿੰਦਾ ਗਾ।
ਸੇਵਾ ਚੱਲਦੀ ਹੋਈ ਜੀ। ਵਾਹਿਗੁਰੂ ਵਾਹਿਗੁਰੂ। ਲੰਗਰ ਹਾਲ ਬਹੁਤ ਸੋਹਣਾ ਬਣਿਆ ਹੋਇਆ ਜੀ।
ਆਪਾਂ ਆ ਗਏ ਵੀਰੇ ਬਾਹਰ ਅਤੇ ਇੱਥੇ ਹੀ ਆਪਾਂ ਕਰਦੇ ਹਾਂ ਸਮਾਪਤੀ ਵੀਰੇ। ਜਿਨ੍ਹਾਂ ਨੇ ਆਪਣਾ ਸਾਰਾ ਬਲੌਗ ਦੇਖਿਆ ਨਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਾਰੇ ਠੀਕ ਰਹੋ। ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਓ। ਅੱਜ ਆਪਾਂ ਦਰਸ਼ਨ ਕੀਤੇ ਵੀਰੇ ਨਾਨਕਿਆਣਾ ਸਾਹਿਬ, ਜਿੱਥੇ Guru hargobind sahib ji ਅਤੇ ਗੁਰੂ ਨਾਨਕ ਦੇਵ ਜੀ ਆ ਕੇ ਗਏ ਸੀ। ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵੀਰੇ। ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।